ਦੇਖ ਰਹੇ ਸਰੋਤਿਆਂ ਦਾ ਤਹਿ ਦਿਲੋਂ ਸਵਾਗਤ ਹੈ ਜੀ। ਕੱਲ ਕਬੱਡੀ ਕੱਪ ਔਲਖਾਂ ਦੇ ਵਿੱਚ ਹੋਇਆ, ਜਿੱਥੇ ਕਿ ਬੈਸਟਾਂ ਨੂੰ ਫੋਰਡ ਸੀਗੇ। ਉੱਥੋਂ ਬੈਸਟ ਰੇਡਰ ਜਸ਼ਨ ਆਲਮਗੀਰ ਤੇ ਬੈਸਟ ਜਾਫੀ Raja padhri ਰਿਹਾ ਤੇ Raja padhri ਦੇ ਅਸੀਂ ਬੈਸਟ ਰਹਿਣ ਵਾਲੇ ਜੱਫੇ ਲੈ ਕੇ ਹਾਜ਼ਰ ਹੋਏ ਹਾਂ ਜੀ। ਅਤੇ ਜੱਫੇ ਦੇਖ ਕੇ ਲਾਈਕ ਕਮੈਂਟ ਕਰਕੇ ਜਰੂਰ ਦੱਸਣਾ ਕਿ ਕਿੱਦਾਂ ਲੱਗੇ।
ਇੱਕ ਵਾਰੀ ਤਾੜੀਆਂ ਯੋਧੇ ਦੇ ਨਾਂ ਤੇ ਮਾਰ ਦਿਓ ਤੇ ਇੱਕ ਤਾੜੀਆਂ ਜਿਹੜੇ ਕੋਚ ਗਰਾਊਂਡ 'ਚ ਖੜੇ ਐ ਇਹਨਾਂ ਲਈ ਵੀ ਮਾਰ ਦਿਓ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਇਹ ਗਰਾਊਂਡ 'ਚ ਖੜੇ ਐ ਬਿਨਾਂ ਡਿਊਟੀ ਤੋਂ। ਸਾਹਮਣੇ ਨੌਜਵਾਨ ਦੀ ਪਈ ਰੇਡ। ਆਓ ਚਾਰ ਜਾਫੀਆਂ ਵਿੱਚੋਂ
ਤੀਜਾ, ਤੀਸਰਾ, ਥਰਡ। ਆਓ ਆਖਦੇ ਵੀ ਆਹ ਵਾਲਾ ਵੀ ਬੈਸਟਾਂ ਵਾਲੀਆਂ, ਪਰ ਅੱਜ ਦੇ ਦਿਨ ਤੇ ਪੱਟ ਤੇ ਮੋਰਨੀ ਖਣਵਾਈ ਹੋਈ ਆ ਨੌਜਵਾਨ ਨੇ। ਇੱਕ ਪਾਸੇ ਔਲਖਾਂ ਵਾਲਾ ਹੈ, ਵਿਚਾਲੇ ਸੰਧਵਾਂ ਵਾਲਾ ਹੈ, ਫਿਰ ਅੰਮ੍ਰਿਤਸਰੀ ਹੈ, ਫਿਰ ਗੇਮ ਚੇਂਜਰ, ਫਿਰ ਪੱਧਰੀ ਵਾਲਾ
ਪੱਧਰੀ ਵਾਲਾ, ਪੱਧਰੀ ਵਾਲਾ ਭੰਗੜਾ ਪਵਾਉਂਦਾ ਏ, ਸਿਰਾ ਕਰਾਉਂਦਾ ਏ।
ਹੈ। ਕੱਸਾਂ ਵਾਲੇ ਯੋਧੇ ਦੀ।
ਪਲੀਜ਼ ਜਿਹੜੇ ਖੜੇ ਆ ਬਹਿ ਜਾਓ, ਜਿਹੜੇ ਖੜੇ ਆ ਬੈਠ ਜਾਣ। ਆਓ ਸਾਹਮਣੇ ਇਸ ਵੇਲੇ ਆਨੂੰ ਵੀ ਪੁੱਜਿਆ ਹੋਇਆ ਬੁੱਢਾ ਥੇ ਵਾਲਾ ਹੈ, ਪ੍ਰਸਿੱਧ ਕਬੱਡੀ ਦਾ ਸਟਾਰ। ਸਾਹਮਣੇ ਨੌਜਵਾਨ ਦੀ ਪਈ ਹੋਈ ਰੇਡ। ਪੱਧਰੀ ਵਾਲਾ ਆਈ ਤੇ ਆ ਗਿਆ, ਐਨ ਸਿਰਾ ਕਰਾ ਗਿਆ। ਅੱਜ ਫੋਰਡ ਦੀ ਸੈਲਫ ਮਾਰੂਗਾ,
ਮਰਾ ਗਿਆ, ਮਰਾ ਗਿਆ ਫੋਰਡ ਦੀ ਸੈਲਫ,
ਮਾਰੂਗਾ,
ਫੋਰਡ ਦੀ ਸੈਲਫ
ਮਾਰੂਗਾ
ਆਓ।
ਸਰਾਗ ਬੁਰੂ।